ਕੋ ਗੱਲ ਸੁਣਨੀ ਕੀ ਹੋ ਗਿਆ ਜੀ ਆ ਬਟੂ ਚੋਂ ਪੈਸੇ ਕਿਨੇ ਕੱਢਿਆ ਨਾ ਹੁਣ ਚੋਰੀਆਂ ਵੀ ਕਰਨ ਲੱਗੀ ਮੇਰੇ ਘਰੇ ਨਹੀਂ ਜੀ ਐਵੇਂ ਜੀ ਕੋਈ ਗੱਲ ਨਹੀਂ ਹੈਗੀ ਮੇਰੀ ਗੱਲ ਤਾਂ ਸੁਣ ਨਾ ਪਹਿਲਾਂ ਨਾ ਕੀ ਗੱਲ ਸੁਣਨਾ ਤੇਰੀ ਜੇ ਤੁਸੀਂ ਆਪ ਕੇ ਹਾਸਿਰਤ ਮੈਨੂੰ ਤੇ ਮੇਰੇ ਬਟੂ ਜੀ ਲੈਣਾ ਪੈਸੇ ਅੱਛਾ ਮੇਰੇ ਦਿਲ ਜਾਮ ਲਾਉਣੀ ਆ ਮੈਨੂੰ ਝੂਠਾ ਪਾਉਣੀ ਆ ਨਹੀਂ ਝੂਠਾ ਨਹੀਂ ਪਾਉਂਦੀ ਤੁਸੀਂ ਅਧ ਨਿੰਦਰੇ ਸੀਗੇ ਮੈਂ ਤਾਂ ਤੁਹਾਨੂੰ ਰਾਤ ਪੁੱਛਿਆ ਸੀ ਬਨਮੋੜ ਮੈਂ ਤੁਹਾਡੇ ਪਰਸ ਚੋਂ 1000 ਰੁਪਏ ਲੈਣਾ ਤੇ ਮੈਂ ਸੂਟ ਲੈ ਕੇ ਆਉਣਾ ਤੁਸੀਂ ਕਹ ਮੇਰੇ ਪਰਸ ਚੋਂ ਕੱਢ ਲਾ ਜੀ ਗੱਲ ਸੁਣਿਓ ਮੈਂ ਕਹਿੰਦੀ ਸੀ ਮੈਨੂੰ ਥੋੜੇ ਜਿਹਾ ਪੈਸੇ ਦੇ ਦੋ ਕੀ ਕਰਨੇ ਆ ਬੰਦ ਮੈਂ ਨਾ ਸੂਟ ਲੈ ਕੇ ਆਉਣੀ ਸੀ ਆ ਵੀ ਪਿਛਲੇ ਸਾਲ ਦਾ ਸੂਟ ਆ ਜੇ ਤੁਸੀਂ ਮੈਨੂੰ ਪੈਸੇ ਦੇ ਦੇਂਦੇ ਮੈਂ ਆਪਣੇ ਪਿੰਡਾਂ ਦੇ ਦੁਕਾਨ ਤੋਂ ਲੈ ਆਉਂਦੀ ਉਹ ਇੱਥੇ ਹੋ ਰਿਹਾ ਉਹ ਅੰਦਰ ਇਹ ਤਾਂ ਨਹੀਂ ਜੀ ਉਹ ਦਿੰਦੇ ਚਲ ਐਨ ਸ਼ੁਕਰਮਾਨਤਾ ਦੇ ਐ ਕਰਦੀ ਐ ਐਨੇ ਦੇ ਬਟੂਚ 500 ਰੁਪਏ ਲੈਣੇ ਕਿਰਾ ਦੋ ਸੂਟ ਲਿਆਉਂਗੀ ਚਲ ਗਰਮੀ ਨਿਕਲ ਜਰੂਰ ਹਾਂ ਮੈਨੂੰ ਕਮਰਾ ਬਣਾਉਣੀ ਆ ਹੋ ਇੰਨਾ ਵੀ ਸਿਧਰਾ ਨਹੀਂ ਹੈਗਾ ਮੈਂ ਨਾਲੇ ਅੱਗੇ ਤੈਨੂੰ ਮੈਂ ਕਦੋਂ ਕਿਹਾ ਵੀ ਮੇਰੇ ਬਟੂਰ ਨੂੰ ਹੱਥ ਲਾਇਆ ਕਰ ਹਲੋ ਮਤ ਤੁਸੀਂ ਮੈਨੂੰ ਰਹਾ ਤਾਂ ਆਪ ਕਿਹਾਗਾ ਵੀ ਜਿੰਨੇ ਪੈਸੇ ਤੈਨੂੰ ਚਾਹੀਦੇ ਤੂੰ ਵੱਟੋਂ ਚ ਕੱਢ ਲੈ ਹਾਂ ਮੈਂ ਤੈਨੂੰ ਕਹਤਾ ਵੱਡੀ ਜੈਲਦਾਰਨੀ ਨੂੰ ਵੀ ਜਿੰਨੇ ਪੈਸੇ ਚਾਹੀਦੇ ਮੇਰੇ ਬਟੂਏ ਚ ਕੱਢ ਲਾ ਤੇ ਇਹ ਮਰਗੇ ਵੀ ਕਿਹਾ ਸੀ ਵੀ ਮੇਰੀ ਕਮਾਈ ਤੇ ਨਾ ਤੇਰਾ ਕੋਈ ਹੱਕ ਨਹੀਂ ਹੈਗਾ ਮੇਰਾ ਹੱਕ ਨਹੀਂ ਹੈਗਾ ਅਨਮੋਲ ਤੁਹਾਡੀ ਘਰ ਵਾਲੀ ਮੈਂ ਆ ਜੇ ਮੇਰਾ ਹੱਕ ਨਹੀਂ ਹੈਗਾ ਫਿਰ ਹੋਰ ਕੀ ਦਾ ਹੈਗਾ ਹੂੰ ਘਰ ਵਾਲੀ ਓਏ ਘਰ ਵਾਲੀਆਂ ਤੇਰੇ ਵਰਗੀਆਂ ਹੁੰਦੀਆਂ ਡੰਗਰ ਦਿਮਾਗ ਉਹ ਪਤਾ ਨਹੀਂ ਕਿਹੜੀ ਕਲੈਨੀ ਘੜੀ ਸੀ ਜਿਹੜਾ ਤੇਰੇ ਨਾਲ ਮੈਂ ਵਿਆਹ ਕਰਾ ਲਿਆ ਅਨਮੋਲ ਤੁਸੀਂ ਹੁਣ ਉਹ ਨਹੀਂ ਰਹੇ ਪਹਿਲਾਂ ਨਾਲੋਂ ਬਹੁਤ ਬਦਲ ਗਏ ਜਿਹੜੀ ਘੜੀ ਨੂੰ ਤੁਸੀਂ ਕਲੈਣੀ ਦੱਸਦੇ ਹੋ ਨਾ ਕਦੇ ਉਹਨੂੰ ਸਵਰਗ ਕਹਿੰਦੇ ਸੀ ਓਏ ਸਵਰਗ ਕਿਹੜਾ ਸਵਰਗ ਸ਼ਕਲ ਦੇਖੀ ਆਪਦੀ ਓਏ ਤੇਰੀ ਔਕਾਤ ਤਾਂ ਲੰਡਰ ਕੁੱਤੇ ਤੋਂ ਵੀ ਮਾੜੀ ਐ ਅਨਮੋਲ ਮੈਂ ਡੀ ਕੀ ਗਲਤੀ ਕਰਤੀ ਜਿਹੜਾ ਮੈਨੂੰ ਆ ਕੁਝ ਸੋਨਾ ਪੈਂਦਾ ਤੁਹਾਨੂੰ ਤਾਂ ਹੁਣ ਜਾਨਵਰ ਤੇ ਇਨਸਾਨ 'ਚ ਵੀ ਫਰਕ ਨਹੀਂ ਪਤਾ ਲੱਗਦਾ ਹਾਂ ਮੈਨੂੰ ਨਹੀਂ ਪਤਾ ਲੱਗਦਾ ਫਰਕ ਮੇਰੀ ਗੱਲ ਕੰਨ ਖੋਲ ਕੇ ਸੁਣ ਲੈ ਤੈਨੂੰ ਮੈਂ ਕੁੱਤਿਆਂ ਦੇ ਬਰਾਬਰ ਦਰਜਾ ਦਿੱਤਾ ਨਾ ਤੂੰ ਸ਼ੁਕਰ ਮਨਾ ਤੇਰਾ ਦਰਜਾ ਤਾਂ ਉਹਨਾਂ ਦੇ ਬਰਾਬਰ ਦਾ ਵੀ ਨਹੀਂ ਅਨਮੋਲ ਤੁਸੀਂ ਬਹੁਤ ਗਲਤ ਕਰ ਰਹੇ ਹੋ ਮੇਰੇ ਨਾਲ ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਤੁਸੀਂ ਐਵੇਂ ਦੇ ਨਿਕਲੋਗੇ ਹੁਣ ਜੇ ਸੋਚ ਲੈਂਦੀ ਨਾ ਤਾਂ ਸ਼ਾਇਦ ਬਚੀ ਜਾਂਦੀ ਪਰ ਹੁਣ ਤੇਰੇ ਕਰਮਾਂ ਚ ਆਹੀ ਕੁਛ ਲਿਖਿਆ ਤੇ ਜੇ ਇਸ ਕਰ ਚ ਰਹਿਣਾ ਨਾ ਤਾਂ ਸਾਡੇ ਮੁਤਾਬਕ ਚੱਲਣਾ ਹੁੰਦੈ ਨੀ ਕਰਦੀ ਕਦੇ ਵੀ ਨਹੀਂ ਕਰਦੀ ਮੈਂ ਆਪਦੇ ਬੱਚੇ ਤੇ ਮਾੜਾ ਪ੍ਰਭਾਵ ਨਹੀਂ ਪੈਣ ਦੇਣਾ ਫੇ ਨਹੀਂ ਕਰਦੀ ਓਏ ਹੋਰ ਕੌਣ ਕਰੂਗਾ ਇਹ ਤਾਂ ਤੈਨੂੰ ਕਰਨੇ ਪਊ ਤੇ ਨਾਲੇ ਕੰਨ ਖੋਲ ਕੇ ਗੱਲ ਸੁਣ ਲੈ ਮੇਰੀ ਜੇ ਆਪਦੇ ਮਲੰਗ ਭਰਾ ਕੋਲੇ ਪਾਸ ਵੀ ਕੱਢੀ ਆ ਨਾ ਥਾ ਮੈਥੋਂ ਵਰਾ ਕੋਈ ਨਹੀਂ ਫਿਰ ਅੰਮੋਲ ਕੋਣ ਤੁਸੀਂ ਇਹ ਨਾ ਭੁੱਲੋ ਵੀ ਮੰਮੀ ਨਾ ਮੇਰੇ ਹੱਥ ਚ ਨੇ ਮੈਂ ਤੁਹਾਡੇ ਕਹਿੰਦੇ ਕੁਝ ਵੀ ਨਹੀਂ ਕਰਦੀ ਹੈਗੀ ਹੁਣ ਤੇਰੇ ਹੱਕ ਚ ਹੋ ਮੇਰੀ ਮਾਂ ਤੇਰੀ ਮਾਂ ਹੀ ਹੈਗੀ ਜਿਹੜਾ ਕੁਝ ਮੈਂ ਕਹਾਂਗਾ ਨਾ ਉਹ ਹੀ ਕੁਝ ਕਰੂਗੀ ਤੇ ਹਾਂ ਸੱਚ ਹੈ ਕੁਗਾ ਤੋਰ ਜੇ ਮੇਰੇ ਬਟੂਏ ਤੇ ਜਾਮੇਰੀ ਕਿਸੇ ਪਰਸਨਲ ਚੀਜ਼ ਨੂੰ ਹੱਥ ਲਾਇਆ ਨਾ ਤਾਂ ਮੈਂ ਕੋਹਰਾ ਕੋਈ ਨਹੀਂ ਫਰ ਰੱਬਾ ਕਿਹਨੇ ਚੁਰਮੰਦ ਦਾ ਬਦਲਾ ਲੈ ਰਿਆ ਤੂੰ ਮੈਨੂੰ ਤ ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਮੈਨੂੰ ਮੋਰ ਨਾਲ ਵਿਆਹ ਕਰਨ ਤੋਂ ਬਾਅਦ ਮੇਰੀ ਜ਼ਿੰਦਗੀ ਐਮਜੀ ਹੋ ਜੋਗੀ ਕਾਸ਼ ਇਹ ਇੱਕ ਸੁਪਨਾ ਹੁੰਦਾ ਮੇਰੇ ਤਾਂ ਸਾਰੇ ਸੁਪਨੇ ਚੋਰਾ-ਚੋਰ ਕਰਤੇ ਐ ਨੇ ਬਹੁਤ ਸ਼ਾਲੀ ਹੋਰ ਆਪਦੇ ਕੁਛ ਲੱਗਦੇ ਨੂੰ ਚੁੱਪ ਕਰਾ ਲਾ ਦਿਮਾਗ ਖਰਾਬ ਕਰ ਛੱਡਿਆ ਚੱਕ ਲਾ ਨੂੰ ਜਾ ਕੇ ਅਨਮੋਲ ਤੁਹਾਨੂੰ ਹੀ ਪਤਾ ਹੈ ਮੈਂ ਘਰ ਦੇ ਕੰਮ ਕਰੀ ਜਾਂਦੀ ਆ 2 ਮਿੰਟ ਤੁਸੀਂ ਚੱਕ ਲਉਂਗੇ ਫਿਰ ਕੀ ਹੋ ਜਾਊਗਾ ਓਕੇ ਤੁਸੀਂ ਚੱਕ ਲਉਂਗੇ ਕਿਉਂ ਮੈਂ ਨੌਕਰ ਰੱਖਿਆ ਵੀ ਤੇਰੇ ਜਵਾਬ ਨੂੰ ਚੱਕਾਂ ਅਨਮੋਲ ਆ ਨੌਕਰਾਂ ਦੀ ਗੱਲ ਕਿੱਥੋਂ ਆ ਗਈ ਮਾਪੇ ਦਾ ਫਰਜ਼ ਹੁੰਦਾ ਜਵਾਕਾਂ ਨੂੰ ਸੰਭਾਲਣਾ ਤੇ ਨਾਰੀ ਦੀ ਜ਼ਿੰਮੇਵਾਰੀ ਹੁੰਦੀ ਆ ਤੁਸੀਂ ਆਪਦੀ ਜ਼ਿੰਮੇਵਾਰੀ ਤੋਂ ਭੱਜੀ ਜਾਂਦੇ ਹੋ ਜ਼ਿੰਮੇਵਾਰੀ ਨਾ ਕਿਹੜੀ ਜ਼ਿੰਮੇਵਾਰੀ ਪੂਆ ਦਾ ਫੋਨ ਆਇਆ ਸੀ ਕੱਲ ਨੂੰ ਆ ਰਹੀ ਆ ਪੂਆ ਤੇ ਨਾਲੇ ਅੰਦਰੋਂ ਝੋਲਾ ਲਿਆ ਕੇ ਦੇ ਮੈਂ ਸਬਜ਼ੀ ਤੇ ਨਾਲੇ ਪਨੀਰ ਲਿਆਵਾਂ ਪੂਆ ਜੀ ਆ ਰਹੇ ਨੇ ਚਲੋ ਤਾਂ ਵਧੀਆ ਗੱਲਾਂ ਨਾਲੇ ਮੈਂ ਵੀ ਤੁਹਾਨੂੰ ਦੱਸਣਾ ਸੀ ਵੀ ਕੱਲ ਨੂੰ ਮੰਮੀ ਆ ਰਹੇ ਨੇ ਤੇ ਥੋੜੇ ਜਿਹਾ ਫਰੂਟ ਵੀ ਲੈ ਆਇਓ ਨਾ ਤੇਰੀ ਮਾਂ ਨੇ ਇੱਥੇ ਕੀ ਲੈਣਾ ਆਉਣਾ ਨਾਲੇ ਮੈਂ ਠੇਕਾ ਨਹੀਂ ਲਿਆ ਵੀ ਉਹਨਾਂ ਨੂੰ ਫਰੂਟ ਲਿਆ ਕੇ ਦੇਵਾਂ ਮੈਂ ਅਨਮੋਲ ਆ ਕਿਵੇਂ ਦੀ ਗੱਲਾਂ ਕਰੇ ਜਾਂਦੇ ਤੁਸੀਂ ਮੇਰੀ ਮਾਂ ਤੁਹਾਡੀ ਕੁਛ ਲੱਗਦੀ ਨਹੀਂ ਤੇ ਨਾਲੇ ਜੇ ਉਹ ਘਰੇ ਆ ਜਾਣਗੇ ਫਿਰ ਕਿੱਡੀਆਂ ਗੱਲਾਂ ओके ਫੇਰ ਕਿੱਡੀ ਕੀ ਗੱਲ ਆ ਉਹ ਸਾਲੇ 30 ਇੱਕ ਦਿਨ ਚਾਕੇ ਮੂੰਹ ਇੱਥੇ ਆ ਜਾਂਦੇ ਆ ਕਦੇ ਤੇਰਾ ਭਰਾ ਆਵੜਦਾ ਕਦੇ ਤੇਰੀ ਮਾਂ ਆ ਜਾਂਦੀ ਆ ਪਤਾ ਨਹੀਂ ਸਾਲਿਆਂ ਦਾ ਦੱਬਿਆ ਕੀ ਇੱਥੇ ਉਹਨਾਂ ਨੇ ਆਪਦੀ ਧੀ ਦਿੱਤੀ ਆ ਤੁਹਾਨੂੰ ਤੇ ਉਹਨਾਂ ਦਾ ਆਉਣਾ ਤਾਂ ਬਣਦਾ ਹੀ ਆ ਤੇ ਮੇਰਾ ਹੋਰ ਹੈ ਵੀ ਕੌਣ ਹੋਰ ਮੇਰੇ ਕੋਲ ਕੌਣ ਆਊ ਜਾਊਗਾ ਓਏ ਉਹਨਾਂ ਕੱਲਿਆਂ ਨੇ ਨਹੀਂ ਧੀ ਦਿੱਤੀ ਹੋਰ ਵੀ ਬਥੇਰੇ ਲੋਕ ਆ ਮੈਨੂੰ ਮਤਾਂ ਨਾ ਦਿਆ ਕਰ ਬਾਲਣਾ ਅਨਮੋਲ ਤੁਸੀਂ ਤਾਂ ਅੱਜ ਜਮੇ ਹੀ ਬਗਾਨਾ ਕਰਤਾ ਮੇਰੇ ਪੇਕੇਆਂ ਨੂੰ ਜਿਨ੍ਹਾਂ ਨਾਲੇ ਭੂਆ ਜੀ ਵੀ ਤਾਂ ਆ ਹੀ ਰਹੇ ਨੇ ਪਪੂ ਆ ਦਾ ਇਹ ਘਰ ਹੈ ਜਦੋਂ ਮਰਜੀ ਆਵੇ ਤੇ ਜਦੋਂ ਮਰਜੀ ਜਾਵੇ ਉਹਨੂੰ ਕੋਈ ਨਹੀਂ ਰੋਕ ਸਕਦਾ ਇਹ ਉਹਦਾ ਘਰ ਹੈ ਫਿਰ ਮੇਰਾ ਵੀ ਇਸ ਘਰ ਤੇ ਪੂਰਾ ਹੱਕ ਆ ਨਾਲੇ ਮੇਰੇ ਨਾਲ ਫਰਕ ਕਿਉਂ ਬਿਸ਼ਾਲੀ ਬੰਦਾ ਨਾਲ ਆਉਂਦੀ ਔਕਾਤ ਕਰਕੇ ਜਾਣਾ ਜਾਂਦਾ ਜੇ ਤੇਰੀ ਇੰਨੀ ਔਕਾਤ ਹੁੰਦੀ ਆਪਦੇ ਹੱਕ ਲੈ ਸਕਦੀ ਸੀ ਇਹ ਰਿਸ਼ਤੇ ਔਕਾਤ ਨਾਲ ਨਹੀਂ ਹੁੰਦੇ ਅਨਮੋਲ ਨਾਲੇ ਜਦੋਂ ਆਪਣੀ ਗੱਲ ਹੋਈ ਸੀ ਆਪ ਨੂੰ ਪਿਆਰ ਹੋਇਆ ਸੀ ਉਦੋਂ ਤੱਕ ਆਜ ਕੇ ਕੋਈ ਗੱਲ ਨਹੀਂ ਕੀਤੀ ਤੁਸੀਂ ਹਉ ਤੂੰ ਬਹੁਤ ਬੋਲਣ ਲੱਗ ਗਈ ਚੰਗੀ ਰਹੇਂਗੀ ਆਉਦੀ ਜਵਾਨ ਨੂੰ ਜੰਦਰਾ ਮਾਰ ਕੇ ਰੱਖਿਆ ਕਰ ਮੇਰੀ ਤਾਂ ਕਿਸਮਤ ਹੀ ਫਟ ਗਈ ਸਾਰੇ ਸੁਪਨੇ ਤਾਂ ਤੋੜਦੇ ਤੁਸੀਂ ਮੇਰੇ ਹੁਣ ਤਾਂ ਜ਼ਿੰਦਗੀ ਖਰਾਬ ਹੋ ਗਈ ਮੇਰੀ ਨਾ ਮੈਂ ਕੀਤੀ ਤੇ ਤੇਰੀ ਜ਼ਿੰਦਗੀ ਬਰਬਾਦ ਕੋਈ ਉਦੋਂ ਮਿਲਣ ਲਈ ਕੌਣ ਬੁਲਾਉਂਦੀ ਸੀ ਤੇ ਘਰਦਿਆਂ ਨੂੰ ਨੀਂਦ ਦੀਆਂ ਗੋਲੀਆਂ ਤੂੰ ਪਾਉਂਦੀ ਸੀ ਦੇਣੇ ਮੋਟਰ ਤੇ ਹੀ ਮਿਲਣ ਤੂੰ ਆਉਂਦੀ ਸੀ ਨਾ ਮੈਂ ਕੀਤੀ ਤੇ ਤੇਰੀ ਜ਼ਿੰਦਗੀ ਬਰਬਾਦ ਬੱਸ ਅਨਮੋਲ ਬਹੁਤ ਬੋਲੇ ਤੁਸੀਂ ਮਾਰਦੇ ਨਾ ਜਮੇਣੇ ਇਸ ਗੱਲ ਦੇ ਜੇ ਮੈਂ ਪਿਆਰ ਕਰਦੀ ਸੀ ਨਾ ਤਾਂ ਤੁਹਾਡੇ ਕੋਲ ਆਉਂਦੀ ਸੀ ਤੇ ਮੈਨੂੰ ਥੋੜੇ ਤੇ ਬਹੁਤ ਯਕੀਨ ਸੀ ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਤੁਸੀਂ ਐਵੇਂ ਤੇ ਨਿਕਲ ਜਾਓਗੇ ਉਹ ਫਿਰ ਕਰਦੀ ਤਾਂ ਤੂੰ ਹੀ ਸੀ ਨਾ ਮੰਨਦੀ ਆ ਨਾ ਆਪਣੀ ਗਲਤੀ ਨੂੰ ਉਹ ਮੈਂ ਕਿੱਥੇ ਕਰਾਉਂਦਾ ਸੀ ਤੇਰੇ ਵਰਗੀ ਨਾਲ ਵਿਆਹ ਮੈਂ ਤਾਂ ਹੋਰ ਬਥੇਰੀਆਂ ਕੁੜੀਆਂ ਨੂੰ ਠੋਕਰ ਮਾਰੀ ਐ ਕੋਈ ਨਨਮੂਨ ਕਦਨਾਂ ਕਦੇ ਕਿਸੇ ਕੁੜੀ ਦੀ ਬਾਤਵਾ ਜ਼ਰੂਰ ਲੱਗਦੀ ਆ ਤੇ ਉਦੋਂ ਹੀ ਬੰਦੇ ਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੁਣ ਬਾਰਾ ਟਾਈਮ ਨਹੀਂ ਤੁਹਾਨੂੰ ਵੀ ਇੱਕ ਦਿਨ ਅਹਿਸਾਸ ਹੋਊਗਾ ਜਿੰਨਾ ਕੁੜੀ ਦੀ ਤੁਸੀਂ ਜ਼ਿੰਦਗੀ ਖਰਾਬ ਕੀਤੀ ਐ ਨਾ ਉਹਨਾਂ ਚੋਂ ਇੱਕ ਦੀ ਬਾਤਵਾ ਤਾਂ ਲੱਗੂਗੀ ਉਹ ਕੋਈ ਬਾਤੋਆ ਨਹੀਂ ਲੱਗਦੀ ਜੇ ਕੁੜੀ ਸਹਿਮਤ ਹੁੰਦੀ ਆ ਫੇਰ ਆ ਕੁਝ ਹੁੰਦਾ ਉਹ ਬਾਅਦ ਚ ਤੇਰੇ ਵਰਗੀਆਂ ਗੱਲਾਂ ਬਣਾਉਣ ਲੱਗ ਜਾਂਦੀਆਂ ਮੈਂ ਤਾਂ ਕੋਈ ਗੱਲ ਬਣਾਈ ਨਹੀਂ ਗੱਲਾਂ ਤਾਂ ਇਸ ਕਰਕੇ ਗਰੋਜ਼ ਮੇਰੀਆਂ ਵੱਡ ਜਣੇ ਹੋਰ ਤਾਂ ਹੋਰ ਮੇਰੇ ਭਰਾ ਤੇ ਮੇਰੇ ਮਾਂ ਨੂੰ ਹੀ ਮੈਂ ਇੱਥੇ ਬੇਇੱਜ਼ਤੀ ਕਰਵਾ ਕੇ ਤਰਵਾਇਆ ਉਹ ਦਿਮਾਗ ਨਾ ਖਾ ਜਾ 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 ਕੇ ਝੋਲਾ ਲੈ ਆ ਦੇ ਹੋਰ ਵੀ ਬਥੇਰੇ ਕੰਮ ਕਰਨੇ ਆ ਤੇਰੀ ਬਕਵਾਸ ਸੁਣਨ ਨੂੰ ਨਹੀਂ ਖੜਾ ਇੱਥੇ ਮੈਂ ਮਰੀਏ ਦੀਆਂ ਗੱਲਾਂ ਖੜੀ ਇੱਥੇ ਦੇਖੇ ਹੋ ਜੀ ਹੁੰਦੇ ਨੇ ਆਪ ਦੇ ਪੈਰ ਤੇ ਪਾਣੀ ਵੀ ਨਹੀਂ ਪੈਂਦੇ ਕਦੇ ਨਹੀਂ ਆਪਦੀ ਗਲਤੀ ਮੰਨਦੇ ਹੈਗੇ ਕੁੰਮਕਮਾ ਕੇ ਔਰਤ ਦੀ ਗਲਤੀ ਕੱਢੀ ਜਾਂਦੀ ਆ ਦੁੱਖ ਵੀ ਔਰਤ ਸਹਿੰਦੀ ਆ ਤੇ ਇਹਨਾਂ ਦੇ ਜ਼ੁਲਮ ਵੀ ਰੱਬਾ ਕੁੜੀ ਦੇ ਜੁਨ ਦਾ ਤੂੰ ਬੜੀ ਔਖੇ ਕੀਤੀ ਆ ਪਤਾ ਨਹੀਂ ਕਿੰਨੇ ਕੁ ਦੁੱਖ ਸਹਣੇ ਪੈਂਦੇ ਆ ਪਹਿਲਾਂ ਪੇਕੇ ਘਰੇ ਤੇ ਫਿਰ ਸਹਰੇ ਘਰੇ ਓਏ ਆ ਜਾ ਹੁਣ ਅੰਦਰ ਹੀ ਸੌਂਗੀ ਜਾ ਕੇ ਮੈਂ ਮਰ ਜਾ ਆ ਚਾਹ ਬਣਾਈ ਐ ਨਹੀਂ ਹੰਗਲ ਪਾਣੀ ਮੇਰੇ ਮੱਥੇ ਮਾਰਿਆ ਨਾ ਮਿੱਠਾ ਨਾ ਪੱਤੀ ਭੂਆ ਜੀ ਮੈਂ ਵੀ ਤਾਂ ਇਹ ਚਾਹ ਪੀ ਰਹੀ ਆ ਤੇ ਨਾਲੇ ਮੈਂ ਤਾਂ ਦੁੱਧ ਚ ਪੱਤੀ ਪਾ ਕੇ ਲੈ ਕੇ ਆਈ ਆ ਤੁਹਾਡੇ ਵਾਸਤੇ ਸਪੈਸ਼ਲ ਤੁਹਾਨੂੰ ਵਧੀਆ ਨਹੀਂ ਲੱਗੀ ਨਾ ਮੈਂ ਝੂਠ ਬੋਲਦੀ ਆ ਹੁਣ ਇਹਨੂੰ ਦੁੱਧ ਚ ਪੱਤੀ ਕਹਿੰਦੇ ਨੇ ਬੂ ਮੈਂ ਮਰ ਜਾ ਕੋਈ ਗੱਲ ਨਹੀਂ ਭੂਆ ਜੀ ਜੇ ਤੁਹਾਨੂੰ ਨਹੀਂ ਵਧੀਆ ਲੱਗੀ ਮੈਂ ਦੁਬਾਰਾ ਬਣਾ ਦਿੰਦੀ ਆ ਬਸ ਰਹਿਣ ਦੇ ਹੁਣ ਅਹੀਂ ਜੇ ਲੱਲ ਦੁਬਾਰੇ ਲਾ ਆਂਗੀ ਨਾ ਤੇਰੇ ਮਾਪਿਆਂ ਨੇ ਤੈਨੂੰ ਕੋਈ ਕੰਮ ਦੰਦਾ ਸਖਾਇਆ ਨਹੀਂ ਭੂਆ ਜੀ ਮੇਰੇ ਮਾਣੇ ਮੈਨੂੰ ਸਾਰੇ ਕੰਮ ਸਖਾਏ ਨੇ ਪਰ ਕਿ ਹੋਗਾ ਤੁਹਾਨੂੰ ਨਹੀਂ ਪਸੰਦੀ ਮੈਂ ਕਹਤਾ ਇੱਤੇ ਵੀ ਦੁਬਾਰਾ ਬਣਾ ਦਿੰਦੀ ਆ ਸੁਆਸ ਖਾਏ ਨੇ ਕੰਮ ਜੇ ਕੰਮ ਸਖਾਏਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂ ਕੋਈ ਗੱਲ ਨਹੀਂ ਭੂਆ ਜੀ ਵਧੀਆ ਸਾਡਾ ਵੀ ਜੀ ਲੱਗਿਆ ਰਹੂਗਾ ਜੇ ਤੁਸੀਂ 4 ਦਿਨ ਲਾਜੂਂਗੇ ਨਾਲੇ ਜਵਾਬ ਨੂੰ ਚੱਕਣ ਵਾਲਾ ਕੋਈ ਹੈ ਨਹੀਂ ਸੀ ਮੰਮੀ ਨਾਨਕੇ ਗਏ ਆ ਚਲ ਹੁਣ ਤੁਸੀਂ ਸੰਭਾਲਿਆ ਕਰੋਗੇ ਲੈ ਦੱਸ ਮੈਂ ਇੱਥੇ ਕਿਸੇ ਦੇ ਜਵਾਕ ਖੜਿਆ ਹਾਂ ਥੋੜੀ ਆਈਆਂ ਮੈਂ ਤਾਂ ਆਪਦੇ ਧੀਜੇ ਕੋਲੇ ਆਈਆਂ ਵੀ 4 ਦਿਨ ਉਹਦੇ ਕੋਲੇ ਰਹਿ ਕੇ ਆਉਂਗੀ ਆਪਦੀ ਮਾਂ ਨਾਲੋਂ ਵੱਧ ਤੇ ਉਹ ਕਰਦਾ ਮੇਰਾ ਉਹ ਲੈ ਭੂਆ ਜੀ ਆ ਕਿਵੇਂ ਦੀ ਗੱਲ ਕਰਤੀ ਤੁਸੀਂ ਨਾਲੇ ਜਵਾਕ ਵੀ ਤਾਂ ਤੁਹਾਡਾ ਕੁਝ ਲੱਗਦਾ ਹੀ ਆ ਆਖਰ ਨੂੰ ਹੈ ਤਾਂ ਤੁਹਾਡੇ ਭ੍ਰਿਜ ਦਾ ਕੋਣੀ ਆ ਹਾਂ ਹੈਗਾ ਪਤੀਜੇ ਦਾ ਫੋਨ ਮੇਰੀ ਗੱਲ ਸੁਣ ਲੈ ਭਾਈ ਮੈਂ ਕਿੱਦੇ ਜਵਾਬ ਜਬੂਕ ਚੱਕਦੀ ਨਾਲੇ ਮੇਰੇ ਤਾਂ ਆਪਦੇ ਘਰੇ ਪੁੱਤਾ ਹੈਗਾ ਮੈਂ ਕਿਉਂ ਕਿਸੇ ਦੇ ਨਾਲੀਆਂ ਪੁੰਚਾਂ ਫੂਆਜੀ ਤੁਸੀਂ ਵੀ ਇਹਨਾਂ ਦੀ ਗੱਲ ਕਰਤੀ ਹੁਣ ਮੈਂ ਕਿਹਣਾ ਜਗਤ ਪਿੱਛੋਂ ਲੱਗ ਗਈ ਸੀ ਤੂੰ ਤਾਂ ਭਾਈ ਬਾੜਾ ਬੋਲਦੀ ਐ ਨੂਹਾਂ ਦੀਆਂ ਇੰਨਾ ਬੋਲਦੀਆਂ ਥੋੜੀ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਹੀ ਸਾਰਿਆਂ ਨੂੰ ਵਿਚਾਰਾ ਅਨਮੋਲ ਤਾਂ ਪਿਆ ਰਹਿੰਦਾ ਮੇਰੀ ਪਰਜਾਈ ਤਾਂ ਮੈਨੂੰ ਕਹਿੰਦੀ ਸੀ ਕਿ ਮੈਂ ਤਾਂ ਬਾੜੀ ਤੰਗ ਆਈ ਪਈਆਂ ਚਾਰ ਦਿਨ ਪੇਕੇ ਲਾ ਕੇ ਆਉਣੀ ਆ ਅੱਜੀ ਮੈਂ ਤਾਂ ਕਿਸੇ ਨੂੰ ਕੁਝ ਨਹੀਂ ਕਹਿੰਦੀ ਹਨਮੋਲ ਤੇ ਮੰਮੀ ਮੇਰੇ ਨਾਲ ਲੜਦੇ ਰਹਿੰਦੇ ਆ ਜਿੰਨਾ ਜੋਂ ਮੈਂ ਮੇਰੇ ਤੇ ਕਰਦੇ ਆ ਜੇ ਕੋਈ ਹੋਰ ਹੁੰਦੀ ਨਾ ਤਾਂ ਉਹਨੂੰ ਛੱਡ ਕੇ ਚਲੀ ਜਾਂਦੀ ਨਹੀਂ ਬੱਸ ਕਰ ਐਡੇ ਵੀ ਨਹੀਂ ਮੇਰੇ ਪੇਕੇ ਮਾੜੇ ਹੈਗੇ ਜਿੰਨੇ ਤੂੰ ਬਣਾਈ ਜਾਂਦੇ ਆ ਇਹ ਤਾਂ ਸ਼ੁਕਰ ਹੈ ਵੀ ਮੇਰੀ ਪਰਜਾਈ ਨੇ ਮੈਨੂੰ ਤੇਰੇ ਬਾਰੇ ਸਾਰਾ ਕੁਝ ਦੱਸਿਆ ਨਹੀਂ ਤੂੰ ਤਾਂ ਪਤਾ ਨਹੀਂ ਕੀ ਕੀ ਹੋਰ ਸੁਣਾਉਂਦੀ ਮੈਨੂੰ ਮੇਰੇ ਬਾਰੇ ਦੱਸਿਆ ਕੀ ਦੱਸਿਆ ਬੋਲ ਜੀ ਤੇ ਨਾਲੇ ਮੈਂ ਵੀ ਤਾਂ ਤੁਹਾਡੇ ਲੋਹਾ ਵਰਗੀ ਆ ਮੈਂ ਤਾਂ ਸੋਚਿਆ ਸੀ ਬੀਪੂ ਆਜੀ ਆਉਣਗੇ ਚਲ ਦੁੱਖ ਸੁੱਖ करूंगी ਬੈਠ ਕੇ ਪਰ ਤੁਸੀਂ ਵੀ ਨਾ ਉਹ ਹੋਰ ਪੂਆ ਜੀ ਫੀਲਾ ਚਾਹ ਪਾਣੀ ਦੇ ਪੀਤਾ ਨਹੀਂ ਹਲੇ ਹਾਂ ਆਪ ਤਾਂ ਮੈਨੂੰ ਉਤਾਰ ਕੇ ਇੱਥੇ ਤੁਰ ਗਿਆ ਲੈ ਇੱਥੇ ਥੋ ਟਿੱਕੇ ਘਰੇ ਨਹੀਂ ਬੈਠੇ ਜਾਂਦਾ ਹੁੰਦਾ ਇੰਨੀ ਗਰਮੀ ਐ ਪਪੂਆ ਮੈਂ ਤਾਂ ਯਾਰਾਂ ਦੋਸਤਾਂ ਕੋਲ ਬਹਿ ਜਾਣਾ ਜਾ ਕੇ ਘਰੇ ਤਾਂ ਸਾਰਾ ਦਿਨ ਟੈਂ ਟੈਂ ਹੀ ਨਹੀਂ ਮੁੱਕਦੀ ਮੈਨੂੰ ਤਾਂ ਪਪਾਈ ਆ ਕੜੇ ਜਾਣਾ ਸੱਚੀ ਜਮਾ ਚੰਗਾ ਨਹੀਂ ਲੱਗਦਾ ਹੈਗਾ ਤੇ ਚਾਹ ਪੀ ਲਈ ਤੁਸੀਂ ਪੀ ਲਈ ਚਾਹ ਖੰਗਲ ਪਾਣੀ ਮੱਥੇ ਮਾਰਿਆ ਐਂ ਕਰਦਾ ਗੱਲਾਂ ਵੀ ਜਿੰਦ ਦੀ ਇਹਨੇ ਮੈਨੂੰ ਚਾਰ ਪਲੇਟਾਂ ਲਾਈਆਂ ਹੁੰਦੀਆਂ ਮੂਰੇ ਚਾਹ ਵੀ ਕਿਸੇ ਕੰਮ ਦੀ ਨਹੀਂ ਸੀ ਭਾਈ ਨਾ ਚ ਮਿੱਠਾ ਨਾ ਪੱਤੀ ਵਾ ਬਿਸ਼ਾਲੀ ਕੀ ਕਹਿੰਦੀ ਆਪੂਆ ਕੋਈ ਐਂ ਸੇਵਾ ਕਰੀਦੀ ਹੁੰਦੀ ਆ ਪੂਆ ਇਸ ਘਰ ਦੀ ਧੀ ਆ ਕੋਈ ਬਗਾਨੀ ਨਹੀਂ ਆ ਕੱਲੀ ਚਾਹ ਮੱਥੇ ਮਾਰੀ ਨਹੀਂ ਜੀ ਐਵੇਂ ਦੀ ਗੱਲ ਨਹੀਂ ਹੈਗੀ ਨਾ ਤਾਂ ਘਰੇ ਬਿਸਕਟ ਸੀ ਤੇ ਨਾ ਹੀ ਨਮਕੀਨ ਸੀ ਉੱਪਰ ਦੀ ਤੁਸੀਂ ਵੀ ਘਰੇ ਹੈ ਨਹੀਂ ਸੀਗੇ ਫਿਰ ਹੁਣ ਮੈਂ ਕਿੱਦੋਂ ਮੰਗਵਾਉਂਗੀ ਤਾ ਕਰਕੇ ਮੈਂ ਪੂਜੀ ਨੂੰ ਕੱਲੇ ਚਾਹ ਬਣਾ ਕੇ ਦੇਤੀ। ਨਾ ਕੱਲ ਜਦੋਂ ਸ਼ਾਮ ਨੂੰ ਬਾਜ਼ਾਰ ਗਿਆ ਸੀ ਤੈਨੂੰ ਦੱਸ ਕੇ ਗਿਆ ਸੀ ਮੈਂ ਵੀ ਪੂਆ ਨੇ ਆਉਣਾ ਤੇ ਉਦੋਂ ਮੈਨੂੰ ਕਿਉਂ ਨਹੀਂ ਦੱਸਿਆ ਵੀ ਸਮਾਨ ਮੁੱਕਿਆ ਪਿਆ ਘਰੇ। ਜਾ ਤਾਂ ਭਾਈ ਇਹ ਤੈਨੂੰ ਤਾਂ ਕਰਾਉਦੀ ਜਿਹਨੂੰ ਮੇਰੇ ਆਉਣ ਦਾ ਚਾਹ ਹੁੰਦਾ ਇਹਨੇ ਤਾਂ ਮੈਨੂੰ ਦੇਖ ਕੇ ਮੱਥੇ ਵੱਟ ਪਾ ਲਿਆ। ਹਲੇ ਪਤਾ ਕੀ ਕਹਿੰਦੀ ਆ ਅਖੇ ਪੂਆ ਮੇਰੇ ਜਵਾਖ ਖੜਾ ਲਿਆ ਕਰੀ ਲੈ। ਨਾ ਮੈਂ ਘਰੇ ਨਹੀਂ ਸੀ ਤੂੰ ਆਉਂਦੀ ਪੂਆ ਤੇ ਹੁਕਮ ਚਲਾਉਣ ਬੈਗੀ। ਉਹ ਖਬਰਦਾਰ ਹੋ ਜਾ। ਜੇ ਮੇਰੀ ਭੂਆ ਨੂੰ ਕਿਸੇ ਕੰਮ ਲਈ ਆਖਿਆ ਤਾਂ ਜਿਵੇਂ ਕਿਸੇ ਕੰਮ ਲਈ ਨਹੀਂ ਆਖਿਆ ਭੂਆ ਨੂੰ ਮੈਂ ਤਾਂ ਸਿਰਫ ਆਪਣੇ ਕਾਕੇ ਦੀ ਗੱਲ ਕੀਤੀ ਸੀ ਹੋਰ ਮੈਂ ਭੂਜ ਨੂੰ ਕੀ ਕਹਾਂਗਾ ਕਾਕਾ ਉਹ ਜਿਹਦਾ ਕਾਕਾ ਹੈਗਾ ਨਾ ਉਹਨੂੰ ਤਾਂ ਵੀ ਆ ਕੇ ਚੱਕ ਲੈ ਸਾਨੂੰ ਨਹੀਂ ਲੋੜ ਤੇਰੇ ਕਾਕੇ ਚੱਕਣ ਦੀ ਭੂਆ ਇਹਦਾ ਜਵਾਗ ਜੂ ਚੱਕਣ ਦੀ ਤੈਨੂੰ ਕੋਈ ਲੋੜ ਨਹੀਂ ਆਪਦਾ ਆਪੇ ਚੱਕੇ ਨਾ ਚੱਕੇ ਜੇ ਮੇਰੀ ਭੂਆ ਨੂੰ ਕੋਈ ਕੰਮ ਲਈ ਆਖਣਾ ਤਾਂ ਮੈਥੋਂ ਬੁਰਾ ਕੋਈ ਨਹੀਂ ਮੇਰੀ ਭੂਆ ਹੀ ਨਹੀਂ ਇਹ ਮੇਰੀ ਮਾਂ ਸਮਝੀਗੇ ਨਾ ਜਾ ਜਾ ਕੇ ਕੰਮ ਕਰ ਲੈ ਹਜੇ ਆਈ ਨੂੰ ਹਜੇ 10 ਮਿੰਟ ਨਹੀਂ ਹੋਏ ਲੱਗੀ ਹੁਕਮ ਚਲਾਉਣ ਪੂਆ ਮੇਰੀ ਗੱਲ ਸੁਣ ਤੈਂ ਤੈਨੂੰ ਬਾੜਾ ਚੰਬੜਾ ਰੱਖਿਆ ਮੈਨੂੰ ਤਾਂ ਮੇਰੇ ਘਰੇ ਵੀ ਐ ਮੈਂ ਤਾਂ ਸੂਈ ਦੇ ਨੱਕੇ ਥਾਈ ਕੱਢੀ ਹੋਈ ਐ ਮਜਾਲ ਕੀ ਐ ਮੇਰੇ ਮੂਰੇ ਚੂਂ ਵੀ ਕਰ ਜੇ ਓ ਕਾਣੂ ਪੂਆ ਹਾਂ ਬੇਬੇ ਨੇ ਹੁਣ ਚਬਲਾ ਦੀ ਮਾੜੀ ਜੀ ਮੈਂ ਤਾਂ ਇਹਨੂੰ ਜੁੱਤੀ ਥੱਲੇ ਰੱਖ ਦਾਂ ਨਹੀਂ ਤੇ ਚਾਪੜਾ ਪ੍ਰੇਟ ਹੁੰਦੀ ਐ ਇਹਦੀ ਪੁੱਤ ਇਹਨੂੰ ਕੰਟਰੋਲ ਚ ਰੱਖ ਨਹੀਂ ਅੱਗੇ ਜਾ ਕੇ ਤੂੰ ਹੀ ਬਾੜਾ ਤੰਗ ਹੋਏਂਗਾ ਸਹੀ ਗੱਲ ਆ ਪੂਆ ਹੁਣ ਤੂੰ ਆ ਗਈ ਹੁਣ ਤੂੰ ਮੇਰੇ ਨਾਲ ਐ ਦੇਖਦੇ ਆਂ ਵੀ ਅੱਗੇ ਅੱਗੇ ਹੁੰਦਾ ਕੀ ਐ ਕੋਈ ਨਾ ਪੂਆ ਤੂੰ ਵੀ ਕਰਨਾ ਮੈਂ ਵੀ ਝੱਟ ਕੇ ਮੈਂ ਵੀ ਸੌਣਾ ਜਾ ਕੇ ਤੂੰ ਵੀ ਥੱਕੀ ਆਈ ਈ ਚੰਗਾ ਪੁੱਤ ਕਰ ਲੈ ਆਰਾਮ ਨਾਲੇ ਮੇਰੀ ਗੱਲ ਸੁਣ ਨਾ ਇੰਨੀ ਗਰਮੀ ਚ ਬਾਹਰ ਇਹਨਾਂ ਨਿਕਲਿਆ ਕਰ ਪੂਆ ਘਰੇ ਚੱਤ ਨਹੀਂ ਲੱਗਦਾ ਤਾਂ ਕਰਕੇ ਮੈਂ ਜਾ ਕੇ ਯਾਰਾਂ ਦੋਸਤਾਂ ਕੋਲ ਬਹਿ ਜਾਂਦਾ ਪੁੱਤ ਤੂੰ ਤਾਂ ਮੈਨੂੰ ਵੀ ਪਤਾ ਐ ਵੀ ਘਰੇ ਇਕਲੇ ਸੰਸਾਰਾ ਦਿਨ ਕਲੇਸ਼ ਰੱਖਦੀ ਹੋ ਤੈਨੂੰ ਵੀ ਕੀ ਦੋਸ਼ ਐ ਉਹ ਕਾਹਨੂੰ ਕਲੇਸ਼ ਪੂਆ ਜੇ ਕੁਝ ਬੋਲਦੀ ਆ ਫਿਰ ਐਵੇਂ ਮੈਥੋਂ ਇਹਦੇ ਵੱਜ ਜਾਂਦੀਆਂ ਫੇਰ ਸਾਰਾ ਦਿਨ ਭੁੱਖੀ ਜਾਂਦੀ ਐ ਆਂਡੀ ਗਵਾਂਡੀ ਵੀ ਕਹਿੰਦੇ ਆ ਵੀ ਸਾਰਾ ਦਿਨ ਕੁੱਟੀ ਜਾਂਦਾ ਚੱਲ ਚੰਗਾ ਹਰਾਮ ਕਰ ਲਾ ਕਰ ਲਾ ਕੁਹਰਾਮ ਐਵੇਂ ਜਵਾਕ ਕਲਪਨਾ ਚ ਪੇ ਪੇ ਆਏ ਹਾਉਂਦੀ ਨੂੰ ਤਪਾਤਾ ਮੈਨੂੰ ਤੇਨੇ ਲੈ ਦੇਖ ਲੈ ਰਾਤ ਕਿਵੇਂ ਟਹੂ ਟਹੂ ਕਰਦੀ ਸੀ मेरा भाई मेनू इने गए दे कोई नहीं ता निया। ला पुत कामा। नमारी फरोला जाके मैं महाराणी गहने से जी मेरे भरा ने बना के दिते चलाक है जिंदा लाई बैठी है ਲੱਗ ਕੇ ਮੇਰੇ ਹੱਥ ਇਹਨਾਂ ਨੂੰ ਤਾਂ ਸਮਾਹ ਤੇ ਹੁਣ ਸ਼ੁਕਰ ਕਰ ਜੇ ਮੇਰੀ ਪਰਜਾਈ ਜੇ ਮੈਨੂੰ ਦੱਸਦਾ ਨਹੀਂ ਮੇਰੇ ਤਾਂ ਦਿਮਾਗ ਨੂੰ ਇਹ ਕਿੱਥੇ ਦਾ ਲੋੜ ਨਹੀਂ ਸੀ ਠੀਕ ਹੈ ਸਮਾਹ ਤੇ ਦੇਖ ਮੇਰਾ ਕੀ ਕਰਨੀ ਕਿਤੇ ਆਪ ਨਾ ਜਾਵੇ ਲੈ ਦੱਸ। ਮੇਰੇ ਦੋ ਘੰਟੇ ਤਾਂ ਪਹਿਲਾਂ ਤੂੰ ਰਸੋਈ ਚੋਂ ਨਹੀਂ ਨਿਕਲੀ। ਮੈਂ ਤਾਂ ਇਹ ਨਹੀਂ ਸਮਝਉਂਦੀ ਵੀ ਇਹ ਜਿਹੇ ਕਿਹੜੇ ਪਕਵਾਨ ਬਣਾਏ ਐ। ਖੜਾ ਇੱਥੇ ਲੱਗੀ ਪਈ ਆ ਮਾਰਨ ਹੱਥ ਪੱਲੇ ਜੀ। ਭੂਆ ਜੀ। ਮੈਂ ਪਹਿਲਾਂ ਭਾਂਡੇ ਧੋਣੇ ਸੀਗੇ ਫੇਰ ਰੋਟੀ ਬਣਾਉਣ ਲੱਗੀ। ਹੁਣ ਕਮਰੇ ਦੀ ਚਾਦਰ ਤਾਂ ਝਾੜਨੀ ਸੀਗੀ। ਕੋਈ ਕਹਿੰਦੇ ਜੀ ਤੁਹਾਨੂੰ ਰੋਟੀ ਦੀ ਭੁੱਖ ਲੱਗੀ ਆ। ਮੈਂ ਹੁਣੇ ਲਿਆ ਦਿੰਦੀ ਆ। ਹੂੰ ਬੱਸ ਰਹਿਣ ਦੇ। ਰਾਜ ਕੀ ਤੇਰੀਆਂ ਰੋਟੀਆਂ ਤੋਂ ਬਿਨਾਂ ਹੀ ਮੈਂ ਜਿਹੀ ਜੀ ਰਾਤ ਖਵਾਈ ਸੀ। ਦਾਲ ਚ ਨਾ ਕੋਈ ਮੂੰਗੀ ਨਾ ਕੋਈ ਮਸਰੀ ਪਾਣੀ ਅਰਗੀ ਦਾਲ ਸੀ ਪਕੀਆਂ ਰੋਟੀਆਂ। ਮੇਰੇ ਤਾਂ ਪੇਟੇ ਡੁਖਣ ਲੱਗ ਗਿਆ ਰੋਟੀ ਖਾ ਕੇ ਪੂਆ ਜੀ ਦਾਲ ਤੇ ਈ ਵਧੀਆ ਬਣੀ ਸੀਗੀ ਤੇ ਤੁਹਾਨੂੰ ਨਹੀਂ ਪਸੰਦ ਸੀ ਮੈਂ ਤੁਹਾਡੇ ਲਈ ਪਨੀਰ ਦੀ ਸਬਜ਼ੀ ਰੱਖੀ ਤਾਂ ਹੈਗੀ ਸੀ ਫਿਰ ਤੁਸੀਂ ਉਹ ਖਾ ਲੈਂਦੇ ਨਾਲ ਨਾਲ ਰੋਟੀ ਸਬਜ਼ੀ ਵਧੀਆ ਹੋਵੇ ਚਾਹਨਾ ਉਹਦੇ ਨਾਲ ਨਹੀਂ ਡੁਖਦਾ ਹੈਗਾ ਆ ਗਰਮੀ ਕਰਕੇ ਤੁਸੀਂ ਪਾਣੀ ਜ਼ਿਆਦਾ ਪੀ ਲੈਂਦੇ ਹੋ ਤਾਂ ਡੇਢ ਡੁਖਣ ਲੱਗ ਗਿਆ ਉਹ ਲੈ ਦੱਸ ਮੈਂ ਬੜਾ ਕੰਮ ਨਹੀਂ ਆ ਵੀ ਪਾਣੀ ਪੀ ਪੀ ਠੰਡ ਫੜਵਾਈ ਜਾਉ ਆਪਦੀ ਗੱਲ ਤੇ ਨਹੀਂ ਚੰਗਾ ਨਹੀਂ ਨਹੀਂ ਪੂਆ ਜੀ ਐਵੇਂ ਦੀ ਕੋਈ ਗੱਲ ਨਹੀਂ ਹੈਗੀ ਮੇਰੇ ਰੋਟੀ ਸਬਜੀ ਸਾਰਾ ਕੁਝ 9 ਵਜੇ ਬਣਾਉਣੀ ਆ ਤੁਹਾਨੂੰ ਹੋਈ ਨਹੀਂ ਵਧੀਆ ਲੱਗਿਆ ਨਾ ਹੁਣ ਤੇਰਾ ਕੀ ਮਤਲਬ ਐ ਵੀ ਮੈਂ ਬਈਆਂ ਸਬਜ਼ੀਆਂ ਖਾਵਾਂ ਨਾਲੇ ਜਨਮੋਲ ਨੂੰ ਪਤਾ ਲੱਗ ਗਿਆ ਨਾ ਮੈਨੂੰ ਬਈ ਹੀ ਸਬਜ਼ੀ ਖਵਾਉਣੀ ਆ ਤੂੰ ਤੇਰੀ ਗੁੱਤ ਨੂੰ ਚੰਗੀ ਤਰ੍ਹਾਂ ਘੇੜਾ ਦੇ ਉਹ ਪੂਆ ਜੀ ਇਹ ਗੱਲ ਕਰਕੇ ਤੁਸੀਂ ਮੈਨੂੰ ਨਾਇਨ ਦਰੋ ਜਨਮੋਲ ਮੇਰੀ ਗੁੱਤ ਪੱਟੂਗਾ ਇਹ ਘੇੜਾ ਪਹਿਲਾਂ ਦੇਣਾ ਉਹ ਤਾਂ ਰੋਜ਼ ਦੀ ਇਹ ਕੁਛ ਚੱਲਦਾਗਾ ਜੇ ਤੇਰੇ ਲੱਛਣ ਇਹ ਜਿਹੇ ਨੇ ਤਾਂ ਹੀ ਆ ਕੁਛ ਹੁੰਦਾਗਾ ਚੱਲ ਛੱਡ ਆਏ ਕਰ ਮੈਨੂੰ 2000 ਰੁਪਿਆ ਦੇ ਮੈਂ ਸ਼ਹਿਰ ਜਾਣਾ ਹੈਗਾ 2000 ਰੁਪਏ ਪਰ ਉਹ ਜੀ ਬਿਲਕੁਲ ਨਹੀਂ ਹੁੰਦੇ ਪੈਸੇ ਸਾਰੇ ਪੈਸੇ ਅਨਮੋਲ ਕੋਲੀ ਹੁੰਦੇ ਆ ਨਾਲੇ ਤੁਸੀ ਸ਼ਹਿਰ ਕੀ ਕਰਨ ਜਾਣਾ ਜੇ ਕੋਈ ਚੀਜ਼ ਮੰਗਵਾਉਣੀ ਹੈ ਤਾਂ ਤੁਸੀਂ ਅਨਮੋਲ ਤੋਂ ਮੰਗਵਾ ਲੈਂਦੇ ਲੈ ਦੱਸ ਨਹੀਂ ਬੰਦੇ ਨੂੰ 100 ਕੰਮ ਹੁੰਦਾ ਹੁਣ ਭਲਾ ਮੈਂ ਤੈਨੂੰ ਦੱਸ ਕੇ ਜਾऊं ਵੀ ਮੈਂ ਕੀ ਲੈ ਕੇ ਆਉਣਾ ਚੱਲ ਕੋਈ ਨਹੀਂ ਮੇਰੇ ਕੋਲੇ ਭਾੜੇ ਜੋਗੇ ਦਾ ਪੈਸੇ ਹੈਗੇ ਨਹੀਂ ਬਾਕੀ ਅਨਮੋਲ ਤੋਂ ਲੈ ਲੈਣੀ ਆ ਠੀਕ ਆ 부ਝ ਰੋਟੀ ਤਾਂ ਖਾਜੋ ਬਾਹਰ ਗਰਮੀ ਬਹੁਤ ਆ ਤੇ ਇਨਫੈਕਸ਼ਨ ਹੋ ਜਾ ਜੇਟ ਚ ਨਿਆਹੋ ਤੂੰ ਤਾਂ ਇਹ ਚਾਉਣੀ ਐ ਵੀ ਇਹ ਬਿਮਾਰ ਹੋ ਜੇ ਤੂੰ ਮੇਰੀ ਸਭ ਕੁਝ ਦਾ ਭਾਲਦੀ ਐ ਤੈਨ ਤਾਂ ਇਹ ਬਿਮਾਰ ਹੋ ਜੇ ਇੱਥੋਂ ਤੁਰਦੀ ਲੱਗੇ ਮੈਂ ਦੇਖ ਲਿਆ ਤੂੰ ਆ ਵੀ ਇਹ ਨਾ ਵੱਲ ਜਿਆ ਮੈਂ ਤਾਂ ਭੂਆ ਦਾ ਇੰਨਾ ਕਰਦੀ ਆ ਪਰ ਇਹ ਮੈਨੂੰ ਮਾੜੇ ਮਾੜੇ ਗੱਲ ਤੇ ਟੋਕੀ ਜਾਣਗੇ ਪਤਾ ਨਹੀਂ ਹੋਰ ਮੇਰੀ ਕਿਸਮਤ ਚ ਕਿੰਨੇ ਕਛਿਤਰਖਾਣੇ ਲਿਖੇ ਹੋਏ ਆ ਲੈ ਪੈੜੀ ਹੌਂ ਤਾਂ ਤੂੰ ਕੋਸ਼ਿਸ਼ ਕਰੇ ਹੋਂਤਾਂ ਨਹੀਂ ਕੋਈ ਰੋਕ ਟੋਕ ਕਰਦਾ ਮਾਸੀ ਤਾਂ ਨਹੀਂ ਕੁਝ ਕਹਿੰਦੀ ਵੀਰੇ ਜਿਹਦੀ ਕਿਸਮਤ 'ਚ ਇੱਕ ਵਦੁਖ ਲਿਖੇ ਗਏ ਨਾ ਉਹਦੀ ਕਿਸਮਤ 'ਚ ਫਿਰ ਸੁੱਖ ਕਿੱਥੇ ਇਹ ਤਾਂ ਥੋੜੇ ਦਿਨ ਖੁਸ਼ ਰਹੇ ਹੁਣ ਫੇਰ ਉਹੀ ਕੰਧਰਕਲੇ ਸ਼ੁਰੂ ਕਰਤਾ ਹੁਣ ਕਾਹਦੇ ਲਈ ਭੈਣੇ ਹੁਣ ਤਾਂ ਪੈਨਾਂ ਦੀ ਮੰਗ ਵੀ ਪੂਰੀ ਕਰਤੀ ਬਸ ਵੀਰੇ ਇੱਕ ਅਜਵਾਗ ਨੂੰ ਨਹੀਂ ਚਰਦੇ ਕਹਿੰਦੇ ਨੇ ਪਤਾ ਨਹੀਂ ਕਿਹਦਾ ਖੋਣਾ ਇਹ ਦੋਨੇ ਮਾਂ ਪੁੱਤ ਇੱਕ ਬੋਲੇ ਬੋਲਦੇ ਆ ਨਾ ਸਾਲਿਓ ਇਹ ਸੋਡਾ ਹੋਣੀ ਐ ਮਾਸੀ ਸਿਆਣੀ ਬਣੀ ਹੋ ਕੇ ਇਹ ਜਿਹੀ ਗੱਲਾਂ ਕਰਦੀ ਐ ਬਸ ਵੀਰੇ ਹੁਣ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹੀ ਕੰਜਰ ਕਲੇਸ਼ ਚੱਲਦਾ ਮੇਰੇ ਤੋਂ ਤਾਂ ਚੱਜ ਦਾ ਰੋਟੀ ਪਾਣੀ ਵੀ ਨਹੀਂ ਖਾ ਹੁੰਦਾ ਜਦੋਂ ਘਰੇ ਕਲੇਸ਼ ਹੋਵੇ ਫਿਰ ਰੋਟੀ ਪਾਣੀ ਕਿੱਥੇ ਚੰਗਾ ਲੱਗਦਾ ਮਾਸੀ ਕਿੱਥੇ ਐ ਅੱਜ ਮੈਂ ਉਹਦੇ ਨਾਲ ਗੱਲ ਕਰ ਕੇ ਜਾਉ ਹੁਣ ਕੀ ਹੋ ਗਿਆ ਉਹਨਾਂ ਨੂੰ ਵੀਰੇ ਮੰਮੀ ਤਾਂ ਨਾਨਕੇ ਗਏ ਹੋਇਆ ਤੇ ਭੂ ਆਈ ਹੋਈ ਐ ਸਾਡੇ ਕੋਲ ਪਰ ਇਸ ਵਕਤ ਤਾਂ ਭੂਆ ਵੀ ਸ਼ਹਿਰ ਗਈ ਹੋਈ ਐ ਪਪੂਆ ਤਾਂ ਛੁੱਡੀ ਹੋਈ ਨਹੀਂ ਮਾਨ ਇਹ ਤਾਂ ਮਾਸੀ ਦੇ ਵੀ ਉਤੋਂ ਦੀ ਲੱਗਦੀ ਐ ਹੋਰ ਵੀਰੇ ਇਹਨਾਂ ਤਿੰਨਾਂ ਦੀ ਤਾਂ ਇੱਕ ਗੱਲ ਆ ਮੰਮੀ ਨੇ ਆਪ ਵੀ ਫੋਨ ਕਰਕੇ ਸੱਦਿਆ ਪੂਆ ਨੂੰ ਵੀ ਮੈਂ ਨਣਕੇ ਚਲਦੀ ਆ ਤੇ ਤੂੰ ਆ ਜਾ ਕਿਉਂ ਤੇਰੇ ਤੇ ਯਕੀਨ ਨਹੀਂ ਸੀ ਵੀ ਤੂੰ ਕੁਝ ਚੋਰੀ ਕਰ ਲੇਗੀ ਵੀਰੇ ਜੀ ਕੀ ਨਹੀਂ ਹੋਵੇ ਇਹਨਾਂ ਨੂੰ ਮੇਰੇ ਤੇ ਫਿਰ ਕਲੇਸ਼ ਕਾ ਨੂੰ ਹੋਵੇ ਅਜਵਾਕ ਨੂੰ ਤਾਂ ਕੋਈ ਚੱਕਦਾ ਨਹੀਂ ਹੈਗਾ ਆ ਪੂਆ ਜੀ ਗੱਲ ਹੀ ਸੁਣ ਲੋ ਮੈਂ ਕੋਣ ਨੂੰ ਇਹਨਾਂ ਪਿਆਰ ਨਾਲ ਕਿਹਾ ਵੀ ਵਧੇ ਪੂਆ ਜੀ ਤੁਸੀਂ ਆਗੇ ਕੁੱਟੋ ਕਟਾ ਜਵਾਬ ਦੇ ਤਾਂ ਸਾਬ ਸੰਭਾਲ ਕਰ ਲਿਆ ਕਰੋਗੇ ਉੱਪਰ ਜੀ ਮੈਨੂੰ ਭੂਆ ਬੋਲਦੀ ਆ ਕਿ ਮੈਂ ਲੋਕਾਂ ਦੇ ਜਵਾਬ ਚੱਕਣ ਦਾ ਠੇਕਾ ਥੋੜੀ ਲਿਆ ਲੈ ਇਹ ਹੁਣ ਲੋਕਾਂ ਦਾ ਹੋ ਗਿਆ ਕਹਿ ਦੇਣਾ ਸੀ ਤੇਰੇ ਭਤੀਜੇ ਦੀ ਉਲਾਦੀ ਐ ਕਿਹਾ ਸੀ ਵੀਰੇ ਮੈਂ ਤਾਂ ਪਰ ਉਹ ਪੈਰਾਂ ਤੇ ਪਾਣੀ ਕਿੱਥੋਂ ਪੈਣ ਦਿੰਦੀ ਆ ਉਹ ਤਾਂ ਮੰਮੀ ਤੋਂ ਵੀ ਚਾਰ ਰਤੀਆਂ ਉੱਪਰ ਹੀ ਆ ਮਾੜੀ ਗੱਲ ਐ ਤਾਂ ਭੈਣੇ ਫਿਰ ਪਹਿਲਾਂ ਤੇਰੇ ਨਾਲ ਧੱਕਾ ਹੁੰਦਾ ਸੀ ਹੁਣ ਇਹ ਆਂਦੇ ਜਵਾਬ ਨੂੰ ਵੀ ਆਪਣਾ ਨਹੀਂ ਮੰਨਦੇ ਬਸ ਵੀਰੇ ਹੁਣ ਮੇਰੇ ਨਾਲ ਨਾਲ ਮੇਰੇ ਜਵਾਗ ਦੀ ਵੀ ਜੁਣ ਖਰਾਬ ਆ ਇਸ ਜਨਮ ਵਿੱਚ ਤਾਂ ਹੁਣ ਸਾਨੂੰ ਦੋਵਾਂ ਮਾਂ ਪੁੱਤ ਨੂੰ ਕਦੇ ਸੁੱਖ ਨਹੀਂ ਮਿਲਦਾ ਨਹੀਂ ਭੈਣੇ ਰੱਬ ਸਾਹਿਬ ਦੇਖਦਾ ਆਪੇ ਠੀਕ ਹੋ ਜੂ ਉਹਦੇ ਦਾ ਮਾਸੀ ਬੜੀ ਮਿੰਤਾ ਕਰਦੀ ਸੀ ਵੀ ਮaaf ਕਰ ਦਿਓ ਮਾਫੀ ਕਿੱਥੇ ਵੀਰੇ ਉਹਦਾ ਇੱਕ ਡਰਾਮਾ ਰਜਾ ਸੀ ਇਹਨਾਂ ਨੇ ਇਹ ਜਿਹੇ ਡਰਾਮੇ ਤਾਂ ਪਤਾ ਨਹੀਂ ਰੋਜ਼ ਕਿੰਨੇ ਕਰਦੇ ਆ ਨਾ ਫਿਰ ਲੜਾਈ ਕਿਹੜੀ ਗੱਲ ਨੂੰ ਆ ਹੁਣ ਕੋਈ ਤਾਂ ਗੱਲ ਹੋਊ ਗੱਲ ਤਾਂ ਕੀ ਹੋਣੀ ਆ ਵੀਰੇ ਆਪੂਆ ਕਿਸੇ ਨਾ ਕਿਸੇ ਚੀਜ਼ ਨੁਕਸ ਕਰਦੀ ਰਹਿੰਦੀ ਆ ਕਦੇ ਦਾਲ ਸਬਜ਼ੀ ਚ ਘੜਤਾ ਕਦੇ ਰੋਟੀ ਚ ਤੇ ਕਦੇ ਚਾਹ ਚ ਉੱਪਰ ਦੀ ਹਾਲੇ ਮੈਨੂੰ ਕਹਿੰਦੀ ਆ ਵੀ ਤੇਰੀ ਮਾਂ ਨੇ ਕੋ ਸਿਖਾਇਣ ਤੈਨੂੰ ਆ ਪੂਆ ਵੀ ਨਾ ਦੂਜੇ ਦੇ ਘਰੇ ਆ ਕੇ ਕਲੇਸ ਪਾਉਂਦੀ ਆਗੀ ਆਪਦੇ ਘਰੇ ਪਤਾ ਨਹੀਂ ਕੀ ਕੁਝ ਹੁੰਦਾ ਹੋ ਵੀਰ ਇਨਾਂ ਦੇ ਘਰ ਦਾ ਤਾਂ ਮੈਨੂੰ ਪਤਾ ਨਹੀਂ ਬਸ ਇਨਾਂ ਜ਼ਰੂਰ ਪਤਾ ਵੀ ਇਹਨਾਂ ਆਪਦੇ ਨੂੰ ਦੇ ਸਫਤਾਂ ਦਾ ਕਰ ਨਹੀਂ ਕਰਨੀਆਂ ਨੇ ਨਾਲ ਆਪਦੇ ਘਰ ਦੇ ਜਿਹੜੇ ਕੰਮ ਵਾਲੀਆਂ ਉਹਦੀ ਵੀ ਕਰਦੀ ਰਹਿੰਦੀ ਆ ਆ ਬੁੜੀਆਂ ਦਾ ਵੀ ਸਰੀ ਪਿਆ ਜਿ ਆਪਣੀ ਮਾਂ ਹੀ ਜੀ ਹੁੰਦੀ ਪਤਾ ਨਹੀਂ ਕੀ ਕੁਝ ਹੋਣਾ ਸੀ ਤੇਰੀ ਭਾਬੀ ਤੇ ਮੰਮੀ ਨਾ ਮਾਂ ਮਾਤਿਕਾ ਬਣ ਕੇ ਰਹਿੰਦੀ ਐ ਘਰ ਚ ਰੌਣਕ ਲੱਗੀ ਰਹਿੰਦੀ ਐ ਬਸ ਵੀਰੇ ਇੱਥੇ ਤਾਂ ਸਭ ਕੁਝ ਉਲਟਾ ਇਸ ਤੇ ਜਵਾਕ ਵੀ ਇਹਨਾਂ ਦੇ ਰੱਬ ਝੋਲੇ ਪਾ ਗਿਆ ਪਰ ਇਹਨਾਂ ਨੂੰ ਸਾਹਮਣਾ ਹੀ ਨਹੀਂ ਆਇਆ ਇਹ ਤੈਨੂੰ ਵੀ ਮੰਨਣ ਤੋਂ ਇਨਕਾਰ ਕਰਦੇ ਆ ਚੱਲ ਕੋਈ ਨਾ ਭੈਣੇ ਹੁਣ ਮੈਂ ਚਾਉਂਦਾ ਨਹੀਂ ਵੀਰੇ ਤੁਸੀਂ ਐ ਕਰੋ ਆ ਬੈਣ ਨੂੰ ਫੜ ਕੇ ਬੈਠੋ ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਉਣੀ ਆ ਚੱਲ ਭੈਣੇ ਛੇਤੀ ਕਰੀ ਚੰਗੋ ਹਾਂ ਬੇ ਲੇਟ ਹੋਈ ਜਾਂਦਾ ਨਵੇਂ ਲੈ ਭਾਈ ਮੈਨੂੰ ਤਾਂ ਇਹਦੇ ਕੰਮ ਤਾਂ ਦੇ ਜਮਾ ਹੀ ਨਹੀਂ ਪਸੰਦ ਨਾ ਕੋਈ ਚੱਜ ਦਾ ਕਰਨਾ ਆਉਂਦਾ ਨਾ ਵਾਸਤਾ ਤੈਨੂੰ ਵੀ ਬਥੇਰਾ ਕਲਪੀ ਸੀ ਮੈਂ ਕਿ ਮੇਰੀ ਦਰਾਨੀ ਦੀ ਰਿਸ਼ਤੇਰੀ ਚ ਏਡੀ ਸੋਹਣੀ ਸੁਨੱਖੀ ਕੁੜੀ ਐ ਤੂੰ ਕਿਹੜਾ ਪੈਰਾਂ ਤੇ ਪਾਣੀ ਪੈਣ ਦਿੱਤਾ ਇੱਕੋ ਹੀ ਲੱਤ ਤੇ ਗਿਆ ਅਖੇ ਨਾ ਜੀ ਮੈਂ ਇਹਦਾ ਏਸੇ ਨਾਲ ਹੀ ਵਿਆਹ ਕਰਾਂ ਉਹ ਕਾਣੂ ਪੂਆ ਮੈਂ ਵੀ ਪੰਗੇ ਲੈ ਲਿਆ ਹੋਰ ਹੀ ਸਿਆਪਾ ਖੜਾ ਹੋ ਗਿਆ ਹਾਂ ਸਿਆਪਾ ਤਾਂ ਆਪੇ ਹੀ ਗਲ ਪਾ ਲਿਆ ਹੁਣ ਅਗਾਹ ਇੱਕ ਜਵਾਕ ਹੋ ਗਿਆ ਨਾ ਇਧਰ ਦਾ ਨਾ ਉਧਰ ਦਾ ਚਲ ਛੱਡ ਪੂਆ ਤੂੰ ਇਹਨਾਂ ਗੱਲਾਂ ਨੂੰ ਜਿਹੜਾ ਕੰਮ ਕਰਨਾ ਸੀ ਉਹ ਹੋਇਆ ਕਿ ਨਾ ਬੇਹੋਤਾ ਕੰਮ ਹੋ ਗਿਆ ਹੁਣ ਤੂੰ ਦੇਖਦਾ ਜਾਈ ਮੈਂ ਜਾਣਾ ਜਾਂ ਮੇਰਾ ਕੰਮ ਜਾਣੇ ਸਕੀਮ ਤਾਂ ਮੈਂ ਇਹੀ ਜੀ ਲੜਾਈ ਹੈ ਨਾ ਤੂੰ ਵੀ ਹੈਰਾਨ ਰਹੇਂਗਾ ਚਲ ਆ ਤਾਂ ਵਧੀਆ ਕੀਤਾ ਪੂਆ ਨਹੀਂ ਸਾਨੂੰ ਮਾਂ ਪੁੱਤਾਂ ਨੂੰ ਕਿੱਥੇ ਕੋਈ ਗੱਲ ਆਉਣੀ ਸੀ ਫਿਰ ਸਕੀਮ ਤਾਂ ਸਾਡੀ ਦੋਹਾਂ ਦੀ ਸੀ ਤਾਂ ਹੀ ਤਾਂ ਉਹ ਤੇਰੇ ਨਾਲ ਕੇ ਗਈ ਹੈ ਹੁਣ ਉਹਨੂੰ ਮੈਂ ਕਿਹਾ ਸੀ ਵੀ ਤੂੰ 2-4 ਦਿਨ ਟੱਲ ਜਾ ਚਲ ਵਧੀਆ ਕੀਤਾ ਪੂਆ ਚੀਤ ਤਾਂ ਥਾਂ ਟਿਕਾਣੇ ਰੱਖਤੀ ਸੀ ਨਾ ਪਤਾ ਤਾਂ ਨਹੀਂ ਲੱਗਿਆ ਉਹਨੂੰ ਵੇ ਮੈਂ ਪਤਾ ਲੱਗਣ ਦਿਨੀਆਂ ਇਹਨੂੰ ਹੁਣ ਦੇਖੀ ਕਿਵੇਂ ਨਜ਼ਾਰਾ ਆਊਗਾ ਮੈਨੂੰ ਤਾਂ ਉਦੋਂ ਦੇ ਹੀ ਇਹਦੇ ਤੇ ਚੀਚੜੀ ਪਈ ਸੀ ਆਉਂਦੀ ਨਹੀਂ ਮੈਨੂੰ ਨੌਕਰਾਨੀ ਬਣਾ ਲਿਆ ਕਿਵੇਂ ਹੁਕਮ ਚਲਾਉਂਦੀ ਸੀ ਮੇਰੇ ਤੇ ਹੋਏ ਤਾਂ ਹੀ ਕਰਦੀ ਆ ਪੂਆ ਮੈਂ ਤਾਂ ਸੋਚ ਲਿਆ ਸੀ ਵੀ ਇਹਦੇ ਨਾਲ ਵਿਆਹ ਨਹੀਂ ਕਰਾਉਣਾ ਹੋਏ ਤਾਂ ਇਹਦੇ ਮਾਪਿਓ ਆਗੇ ਥਾਂ ਵਿਆਹ ਕਰਾਉਣਾ ਪੈਗਾ ਮੈਨੂੰ ਇਹਦੇ ਨਾਲ ਹੁਣੂ ਵੀ ਕੋਸ਼ਾ ਔੜਿਆ ਨੇ ਤੁਸੀਂ ਕਹਿ ਦਿੰਦੇ ਵੀ ਭਾਈ ਤੁਹਾਡੀ ਕੁੜੀ ਜ਼ਬਰਦਸਤੀ ਕਰਦੀ ਐ ਮੈਂ ਨਹੀਂ ਵਿਆਹ ਕਰਾਉਣਾ ਇਹਦੇ ਨਾਲ ਪੂਆ ਮੰਮੀ ਨਹੀਂ ਮੰਨੀ ਅਖੇ ਕੁੜੀ ਪ੍ਰੈਗਨੈਂਟ ਐ ਉਹੀ ਡਰ ਗਈ ਉਹ ਤਾਂ ਵੀ ਚਲ ਤੇਰੀ ਮਾਂ ਤਾਂ ਡਰ ਗਈ ਸੀ ਤੂੰ ਤਾਂ ਨਹੀਂ ਸੀ ਅਨਪੜ ਤੂੰ ਤਾਂ ਪੜਿਆ ਲਿਖਿਆ ਸੀ ਤੂੰ ਜਵਾਬ ਦੇ ਦਿੰਦਾ ਪਹਿਲਾਂ ਚਬਾਕ ਵਾਲੀ ਫਾਹ ਵਢਾਉਂਦਾ ਮਗਰ ਉਹ ਮੁੱਕਰ ਜਾਂਦਾ ਹੋਇਆ ਤਾਂ ਸੋਚੇ ਹੀ ਨਹੀਂ ਪੂਆ ਜੇ ਤੂੰ ਆਸਕੀਮ ਉਦੋਂ ਦੇ ਦਿੰਦੀ ਮੈਂ ਕਾਨੂੰ ਵਿਆਹ ਕਰਾਉਂਦਾ ਵੇ ਉਦੋਂ ਕਿੱਥੇ ਮੈਂ ਤੁਹਾਨੂੰ ਆਸਕੀਮ ਦੇ ਦਿੰਦੀ ਤੈਨੂੰ ਪਤਾ ਮੈਂ ਤਾਂ ਆਪ ਹੀ ਆਪਣੇ ਘਰੇ ਔਖੀ ਸੀ ਤੇਰਾ ਖੁਫੜ ਐਨਾ ਢਿੱਲਾ ਸੀ ਉਹ ਮੰਜੇ ਤੇ ਪਿਆ ਸੀ ਉਹਨੂੰ ਛੱਡ ਕੇ ਕਿਵੇਂ ਆਉਂਦੀ ਪੂਆ ਹੁਣ ਤਾਂ ਗਲ ਪਿਆ ਢੋਲ ਵਜਾਉਣਾ ਹੀ ਪੂ ਨਿਤ ਤੱਕ ਲੈਸ ਆ ਸਾਲਾ ਚੱਲ ਕੋਈ ਨਾ ਤੂੰ ਹੁਣ ਨਾ ਫਿਕਰ ਕਰ ਹੁਣ ਤਾਂ ਤੇਰੀ ਭੂਆ ਹਾਜ਼ਰ ਹੈ ਤੇਰੇ ਕੋਲੇ ਤੂੰ ਹੁਣ ਦੇਖਦਾ ਜਾਨੀ ਕੀ ਕਰਦੀ ਆ ਮੈਂ ਤਨ ਬਸ ਫਰੂਆ ਚੱਕਦੇ ਫਟੇ ਮੈਂ ਤੇਰੇ ਨਾਲ ਆਏ ਤਾਂ ਮੈਨੂੰ ਯਕੀਨ ਹੈ ਮੇਰੇ ਭਤੀਜੇ ਤੇ ਵੀ ਤੂੰ ਇਥੋਂ ਬਾਹਰ ਨਹੀਂ ਨਾਲ ਇੱਕ ਗੱਲ ਸੁਣ ਮੇਰੀ ਤੂੰ ਨਾ ਹੁਣ ਤੋਕ ਘਾਟੇ ਘਰੋਂ ਬਾਹਰ ਤਾਲ ਜੀ ਹਾਂ ਦੇ ਕਿਸੇ ਦੋਸਤ ਕੋਲੇ ਗੱਲ ਜੀ ਮੈਂ ਮਗਰ ਉਹਦੇ ਨਾਲ ਆਪੇ ਗੱਲ ਕਰ ਲਉ ਛੱਡ ਠੀਕ ਆ 부ਆ ਮੈਂ ਤਾਂ ਹੁੜੀ ਜਾਣਾ ਫਿਰ ਨਾਲੇ ਮੋਟਰਸਾਂ ਚ ਤੇਲ ਪਵਾ ਲੂੰਗਾ ਤੂੰ ਕਰਦੇ ਕੰਮ ਆਪਦਾ ਵੇ ਆਇ ਨਾ ਹੋਵੇ ਕਿਤੇ ਉੱਥੇ ਹੀ ਸਦੀਆਂ ਲਾਏ ਆਵੇਂ ਮਗਰੋ ਕਿੱਥੇ ਮੇਰੀ ਗੁੱਤ ਪੱਟ ਦੀ ਉਹ ਨਾਨਾ ਪੂਆ ਐਨੇ ਵਾਲੀ ਕਿੱਥੇ ਆ ਇਹ ਕੋਈ ਨਾ ਮੈਂ ਆਪੇ ਆ ਜੂਗਾ ਟਾਈਮ ਤੇ ਬਸ ਆ ਜੀ ਪਤੀਜੇ ਕੋਈ ਨਾ ਪੂਆ ਮੈਂ ਚਾਉ ਤੂੰ ਦੇਖਦਾ ਜਾ ਤੇਰੇ ਪੂਆ ਦਾ ਕੀ ਹਾਲ ਕਰਦੀ ਐ ਸ਼ਸ਼ੀਕਲ ਜੀ ਹੁਣੇ-ਹੁਣੇ ਤੁਸੀਂ ਸਾਡੀ ਵੀਡੀਓ ਦੇਖ ਕੇ ਆਟੇ ਹੋ ਵੀਡੀਓ ਦੱਸੋ ਤੁਹਾਨੂੰ ਕਿੱਦਾਂ ਦੀ ਲੱਗੀ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜਰੂਰ ਕਰਦਿਆ ਕਰੋ ਤੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਆਪਣੇ ਰਿਸ਼ਤੇਦਾਰਾਂ ਚ ਤੇ ਆਪਣੇ ਮਿੱਤਰਾਂ ਚ ਜਰੂਰ ਸ਼ੇਅਰ ਕਰਿਆ ਕਰੋ ਬਹੁਤ ਮਿਹਨਤ ਲੱਗਦੀ ਹੈ ਬਈ ਵੀਡੀਓ ਤੇ ਤੁਹਾਡੇ ਕਰਕੇ ਵੀਡੀਓ ਬਣਾਈਦੀਆਂ ਤੁਹਾਡੇ ਕਰਕੇ ਨਵੇਂ-ਨਵੇਂ ਕਨਸੈਪਟ ਲਿਆ ਲਿਆਉਂਦੇ ਜਾਂਦੇ ਆ ਤੇ ਜਿਨ੍ਹਾਂ ਨੇ ਬਈ ਆਪਣੀ ਪਿਛਲੀ ਵੀਡੀਓ ਤੇ ਕਮੈਂਟ ਕਰੇ ਸੀ ਆਪਾਂ ਉਹਨਾਂ ਦੇ ਨਾਂ ਬੋਲਾਂਗੇ ਪਰਮਜੀਤ ਕੌਰ ਮਨਪ੍ਰੀਤ ਸਿੰਘ ਮਨਜਿੰਦਰ ਸਿੰਘ ਮਾਦੂ ਚੰਬ ਰੁਬਿੰਦਰ ਕੌਰ ਮਨਪ੍ਰੀਤ ਕੌਰ ਹਰਜਿੰਦਰ ਕੌਰ ਗੁਰਦੀਪ ਸਿੰਘ ਲਖਵਿੰਦਰ ਕੌਰ ਮੀਆਂ ਮੁਦਸਿਰ ਪਰਮਜੀਤ ਕੌਰ ਜਾਸਪੀ ਵੀਐਕਸ 3 ਸਵਰਨਜੀਤ ਕੌਰ ਬਠਿੰਡਾ ਟੀਵੀ ਰਜਿੰਦਰ ਕੌਰ ਮਨਜੀਤ ਕੌਰ ਬੜਾਚ ਮਿਆਨ ਮੁੱਦਸਿਰ ਗੁਰਪ੍ਰੀਤ ਸਿੱਧੂ ਅਮਨੀਤ ਗੁਰਪ੍ਰੀਤ ਸਿੱਧੂ ਲਖਵਿੰਦਰ ਜੱਟ ਪੰਜਾਬੀ ਗੁਰਪ੍ਰੀਤ ਗੋਪੀ ਮੀਨੂ ਗੋਇਲ ਕਰਮਵੀਰ ਕੌਰ ਨੀਸ਼ਾ ਦਿਲ ਪਰਮਗੁਰੂ ਸਿੱਧੂ ਸਿੱਧੂ ਨਾਵੇਆ ਸ਼ਰਮ ਸੁਖਵਿੰਦਰ ਸਿੰਘ ਜੋਵਨਪ੍ਰੀਤ ਜਗਸੀਰ ਬੈਣੀਵਾਲ ਮਿਨਾਕਸ਼ੀ ਗਰਗ ਸ਼ਿਵ ਚਰਨ ਤਾਲੀਆ ਮਣੀ ਸੇਡੀਆ ਲਖਵਿੰਦਰ ਰਮਨਦੀਪ ਗਗਨ ਸਿੱਧੂ ਗਰਦੀਪ ਸਿੰਘ ਪ੍ਰਿੰਸ ਬੌਸ ਨੀਤੂ ਕੈਂਤ ਮਹਿਕ ਚੌਧਰੀ ਪਰਵੀਨ ਤਿਮਾਨ ਜੋਰੀ ਅਠਵਾਲ ਜਗਰੂਪ ਮਾਨ ਸਵਰਨ ਕੌਰ ਪ੍ਰਦੀਪ ਕੌਰ ਕਿਸਮਤ ਕੌਰ ਲਾਡੀ ਔਲਖ ਮਨਜਿੰਦਰ ਸਿੰਘ ਮਲਕੀਤ ਛੰਨਾ ਪੰਜਾਬੀ ਸਾਹਿਤ ਗੁਰਪ੍ਰੀਤ ਪਰਮਜੀਤ ਕੌਰ ਕਮਲਕੌਰ ਨਰਿੰਦਰ ਸਿੰਘ ਸੁਖ ਕੈਲੀ ਭਾਵੀ ਪੰਗੂ ਸੰਦੀਪ अरोड़ा ਰਾਹੀ ਜਸਵਿੰਦਰ ਕੌਰ ਗੁਰਿੰਦਰ ਕੌਰ ਪਰਮਜੀਤ ਕੌਰ ਜਸਬੈਂਸ ਸੰਗੀਤਾ ਸੈਣੀ ਨਿਰਮਲਾ ਦੇਵੀ ਜਸਵਿੰਦਰ ਕੌਰ ਜਸਵਿੰਦਰ ਕੌਰ ਗਗਨਦੀਪ ਰੀਤਾ ਲੀਵਾਲ ਮਾਨਸਾ ਜਤਿੰਦਰ ਬੱਸੀ ਰਣਵੀਰ ਗਿੱਲ ਹਰਦੀਪ ਧਰਮੀ ਹਸਨ ਖਾਨ ਜਗਤਾਰ ਸਿੰਘ ਬੈਣੀਬਾਲ ਚਰਨਜੀਤ ਕੌਰ ਹਰਦੀਪ ਧਰਮੀ ਸੈਂਬੀ ਸਟੀਲ ਸੈਂਬੀ ਗੁਨੀਤ ਹੈਪੀ ਬਰਾਡ ਸਿਮਰ ਗੁਰਜੋਤ ਰਾਣਾ ਸਿੰਘ ਹਾਂਜੀ ਬਾਈ ਜਿਨ੍ਹਾਂ ਨੇ ਆਪਣੀ ਇਸ ਵੀਡੀਓ ਤੇ ਕੋਈ ਕਮੈਂਟ ਕਰਨਗੇ ਆਪਾਂ ਉਹਨਾਂ ਦੇ ਵੀ ਨਾਮ ਬੋਲਾਂਗੇ ਵੱਧ ਤੋਂ ਵੱਧ ਤੇ ਵਧੀਆ ਤੋਂ ਵਧੀਆ ਕਮੈਂਟ ਕਰਿਓ ਅਗਲੀ ਵੀਡੀਓ 'ਚ ਤੁਹਾਡੇ ਵੀ ਨਾਮ ਬੋਲਾਂਗੇ ਦੱਸੋ ਫਿਰ ਵੀਡੀਓ ਕਿੱਦਾਂ ਦੀ ਲੱਗੀ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਅੱਗੇ ਨਵੇਂ ਤੋਂ ਨਵੇਂ ਕਨਸੈਪਟ ਤੁਹਾਡੇ ਵਾਸਤੇ ਲਿਆਉਂਦੇ ਰਹਾਂਗੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਦਿੱਤੀ ਬੈਲ ਆਈਕਨ ਜ਼ਰੂਰ ਦਬਾ ਲਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਾਰ ਨੂੰ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਧੰਨਵਾਦ ਜੀ ਦੱਸਿਓ ਕਰ ਕਿਦਾਂ ਦੀ ਲੱਗੀ ਵੀਡੀਓ ਮਿਲਦੇ ਆ ਨਵੀਂ ਵੀਡੀਓ ਦੇ ਨਾਲ ਧੰਨਵਾਦ